ਹੈਲੋ ਜੀ, welcome back to my YouTube channel, my new vlog. ਦੇਖੋ, ਦਿਨ ਦੀ ਸ਼ੁਰੂਆਤ ਹੋ ਗਈ ਹੈ। ਕੱਲ੍ਹ ਮੰਮੀ ਨੇ ਇਨਸਲਟ ਕਰੀ ਸੀ ਮੇਰੀ 8 ਵਜੇ ਵਾਲੀ ਬੋਲ ਕੇ ਗੱਲ ਵੀ 8:30 ਵੱਜ ਗਏ। ਅੱਜ ਮੈਂ ਬਹੁਤ ਛੇਤੀ ਸੁੱਤੀ ਉੱਠੀ ਹਾਂ, ਹਜੇ 7:30 ਵਜੇ ਨੇ, ਯਾਨੀ ਕਿ ਮੈਂ 7 ਵਜੇ ਸੁੱਤੀ ਉੱਠ ਗਈ ਸੀ। ਦਿਨ ਦੀ ਸ਼ੁਰੂਆਤ ਹੁੰਦੀ ਹੈ 9E5 ਤੋਂ, ਮਤਲਬ ਇਹ ਲੈਂਦੀ ਹੁੰਦੀ ਹਾਂ ਮੈਂ, ਵੀਕਨੈਸ ਬਹੁਤ ਜ਼ਿਆਦਾ ਹੈ ਅਤੇ ਜੇ ਹੋਰ ਵੀ ਕਿਸੇ ਨੂੰ ਵੀਕਨੈਸ ਹੈ, ਇਹ ਖਾਲੀ ਪੇਟ ਪੀਣੀ ਸਟਾਰਟ ਕਰੋ, ਯਾਨੀ ਕਿ 4 ਕਿਲੋ ਸੇਬ ਦੇ ਬਰਾਬਰ ਇਹ ਤੁਹਾਨੂੰ ਤਾਕਤ ਦਿੰਦੀ ਹੈ। ਬਹੁਤ ਵਧੀਆ ਚੀਜ਼ ਹੈ, ਮੈਂ ਯੂਜ਼ ਕਰਕੇ ਦੇਖੀ ਅਤੇ ਮੈਂ ਇਹਦੀ ਕੋਈ ਪ੍ਰਮੋਸ਼ਨ ਵਗੈਰਾ ਨਹੀਂ ਕਰ ਰਹੀ, ਤੁਹਾਨੂੰ ਉਂਝ ਦੱਸ ਰਹੀ ਹਾਂ। ਅਤੇ ਬਾਕੀ ਇਸ ਤੋਂ ਬਾਅਦ ਕੱਢਾਂਗੇ ਦੋ ਚਾਰ ਗੇੜੇ ਅਤੇ ਉਸ ਤੋਂ ਬਾਅਦ ਮਿਲਦੇ ਹਾਂ ਸਾਈਕਲ ਚਲਾਉਂਦੇ ਹੋਏ। ਜਿੰਮ ਸਾਈਕਲ ਦੇ ਦੋ ਚਾਰ ਗੇੜੇ ਕੱਟੂੰਗੀ ਬਸ, ਫਿਰ ਉੱਥੇ ਜਾ ਕੇ ਮਿਲਦੇ ਹਾਂ। ਬਾਏ ਬਾਏ। ਅੱਜ ਮੈਂ ਬਹੁਤ ਜਲਦੀ ਉੱਠੀ ਹਾਂ, 7 ਵਜੇ। ਅੱਜ ਮੈਂ ਲੇਟ ਨਹੀਂ ਹੈਗੀ, ਹਨਾ ਮੰਮੀ?
ਹਾਂ, ਅੱਜ ਤਾਂ ਠੀਕ ਉੱਠੀ ਹਾਂ। ਹਾਂ।
ਚਲੋ ਠੀਕ ਹੈ, ਠੀਕ ਹੈ।
ਉੱਪਰ ਕਰਕੇ ਪਾ ਲਿਆ ਨਾ, ਚਮਚਾ ਨਹੀਂ ਮਾਰਨਾ। ਚੱਲ ਜੀ, ਹੋ ਗਈ ਸ਼ੁਰੂਆਤ ਦਿਨ ਦੀ। ਮਮਤਾ ਦੀ ਹੋ ਗਈ ਮੈਂ ਦਿਨ ਦੀ ਸ਼ੁਰੂਆਤ।
ਇਹਦਾ ਟੇਸਟ ਵੀ ਬਹੁਤ ਵਧੀਆ।
ਸੇਬਾਂ ਦਾ ਹੀ ਹੈ ਨਾ?
ਸੇਬਾਂ ਦਾ ਹੀ ਹੈ। ਬਹੁਤ ਵਧੀਆ ਚੀਜ਼ ਹੈਗੀ, ਸਾਰੇ ਜਣੇ ਲਿਆ ਕਰੋ। ਤੇ ਹੁਣ ਮਿਲਦੇ ਹਾਂ ਜਿੰਮ ਸਾਈਕਲ ਤੇ। Bye bye. ਉਧਰ ਹੋ।
ਆ ਵੀ ਸਾਈਕਲ ਹੀ ਲੈ ਲਈ।
ਹੋਰ।
ਹੈਂ?
ਮੇਰੇ ਵਾਲੇ ਨਾਲ ਦੀ
ਪਾਰਟੀ ਕਰਨ ਆਇਆ ਅਭੀ ਤਾਂ, ਅਭੀ ਤਾਂ ਪਾਰਟੀ।
ਹੈਂ, ਦੀਦੀ ਨੂੰ ਪਾਰਟੀ ਦੇਣ ਆਏ ਵੇ।
ਇਹ ਕਿੱਥੇ ਹੁੰਦਾ ਸੀ, ਮੈਂ ਲੈ ਕੇ ਆਈ ਇਹਨੂੰ।
ਅੱਛਾ।
ਹੈਂ, ਕਾਹਤੋਂ ਨਹੀਂ ਆਉਂਦੇ?
ਮੈਂ ਤਾਂ ਇਹਦੀ ਨੱਗ ਤੇ ਜਾ ਰਹੀ ਸੀ ਭੋਗ ਤੇ।
ਕਿਹਦਾ ਭੋਗ ਤੀ ਵੇ?
ਹੋ ਗਿਆ, ਕੀ ਹੋ ਗਿਆ?
ਬਾਬੇ ਦਾ ਭੋਗ ਸੀ।
ਪਹਿਲਾਂ ਤੂੰ ਅੰਬ ਵਾਲੀ ਦੀ ਕਥਾ ਦੱਸ ਮੈਨੂੰ, ਉਹਦਾ ਕੀ ਬਣ ਗਿਆ?
ਅੰਬ ਵਾਲੀ।
ਡਿੱਗੀ।
ਹੈਂ?
ਅੰਬ ਤੋਂ ਡਿੱਗੀ।
ਅੰਬ ਤੋੜਦੀ ਸੀ।
ਤੂੰ ਨਾਲ ਤੀ?
ਅਸੀਂ ਤਾਂ ਬਾਅਦ ਚ ਦੇਖਣ ਗਈ ਸੀ।
ਅੱਛਾ।
ਨਾਲ ਨਹੀਂ ਸੀ, ਮੈਂ ਤਾਂ ਸੁਣਿਆ ਵੀ ਨਹੀਂ ਦਾ ਨਾਲ ਸੀ।
ਨਾ, ਬਾਅਦ ਚ ਅਸੀਂ ਦੇਖਣ ਗਈ ਸੀ।
ਤੁਹਾਡਾ ਕੌਣ ਤੀ?
ਮੇਰੀ ਭੈਣ ਨੂੰ ਲੈ ਕੇ ਗਈ ਸੀ ਉਹ, ਕਹਿੰਦੀ ਵੀ ਮੈਂ ਇਹਨਾਂ ਲਵੇ ਬੈਠੀ ਰਹੀ।
ਜਵਾਕਾਂ ਕੋਲੇ, ਉਹਦੇ ਜਵਾਕ ਦੀ ਨਾਲ। ਅੱਛਾ।
ਉਹ ਸਕੀਨਾ ਬੁਲਾ ਕੇ ਲੈ ਕੇ ਗਈ ਸੀ ਉਹਨੂੰ।
ਅੱਛਾ।
ਹਾਕਾਂ ਮਾਰੀ ਜਾਵੇ।
ਹਾਏ, ਨਹੀਂ ਤੈਨੂੰ ਸ਼ੁਕਰ ਤੇ ਇੰਨੇ ਨੇ ਦੇਖੀ, ਨਹੀਂ ਤਾਂ ਤੈਨੂੰ ਤੁਹਾਡੇ ਖੇਤ ਤੋਂ ਡਰ
ਨਾ ਦੇਖ ਲਈ ਤੀ ਮੈਂ ਤਾਂ।
ਦੇਖ ਕੇ ਆਇਆ ਜਾ ਕੇ ਮਗਰੋਂ।
ਤੁਹਾਡੇ ਖੇਤ ਤੋਂ ਡਰ ਨਹੀਂ ਲੱਗਦਾ?
ਜਦ ਡਿੱਗੀ ਤੀ ਉਦੋਂ ਮੈਂ ਦੇਖਿਆ ਤੀ।
ਹਾਏ।
ਆ ਗਰਦਨ ਤੇ ਉਹ ਡੱਕਾ ਕਿੰਨੀ ਸੀ, ਮਣਕਾ।
ਉਹ ਮਣਕਾ। ਮਣਕਾ ਟੁੱਟ ਗਈ ਸੀ।
ਅੱਛਾ।
ਮੋੜਾ ਜਾ ਕੇ ਖਤਮ।
ਲੈ ਗਏ ਤੀ ਉੱਥੋਂ?
ਹਾਂ, ਮੋੜਾ ਲਵਾ ਮੋੜੇ
ਨਾ ਮੋੜਾ ਸਾਨੇ ਅਸੀਂ ਫਿਰ ਸਾਈਕਲ ਤੇ ਬੁਲਾ ਕੇ ਲੈ ਕੇ ਗਏ। ਸ਼ਿਪੂ ਨਹੀਂ ਹੈਗਾ ਤੀ?
ਅੱਛਾ।
ਹਾਂ।
ਉਹ ਉੱਥੇ ਪਤਾ ਨਹੀਂ ਉਹਦਾ ਚਾਚਾ ਹੈਗਾ।
ਸ਼ਿਪੂ ਦਾ ਡੈਡੀ ਉੱਥੇ ਮੁਰਗੀ ਫਾਰਮ ਚ ਹੋਊਗਾ।
ਚਾਚਾ ਪਤਾ ਨਹੀਂ ਡੈਡੀ।
ਅੱਛਾ।
ਹਾਂ, ਉੱਥੇ ਘਰ ਨਹੀਂ ਹੈਗਾ, ਉੱਥੋਂ ਬੁਲਾ ਕੇ ਲੈ ਕੇ ਗਏ। ਫਿਰ ਦੋ ਮੋਟਰਸਾਈਕਲ ਲੈ ਆਈ ਤੀ। ਇੱਕ ਤੇ ਤਾਂ
ਸੋਨੂੰ ਕਿਵੇਂ ਪਤਾ ਲੱਗਿਆ ਤੀ?
ਨਾ, ਅਸੀਂ ਤਾਂ ਬਾਦੂ ਨੂੰ ਦੇਖਣ ਗਈ ਤੀ। ਊਂ ਗੇੜੇ ਮਾਰਨਾ ਵੀ ਇੰਨਾ ਟਾਈਮ ਹੋ ਗਿਆ।
ਅੱਛਾ, ਉਹੀ ਵਾਗੇ ਤੁਸੀਂ ਤਾਂ ਦੇਖਣਾ। ਹੈਂ।
ਫਿਰ
ਵਾਧੂ ਉੱਥੇ ਬੈਠੀ ਰਹੀ?
ਨਾ, ਫਿਰ ਵਾਧੂ ਉਹਨਾਂ ਨੂੰ ਲੈ ਆਈ ਤੀ ਜਵਾਕਾਂ ਨੂੰ।
ਬਾਦੂ ਤਾਂ
ਅੱਛਾ।
ਉਹਨਾਂ ਤਾਂ ਕਹਤਾ ਬੇਹੋਸ਼ ਵੀ, ਉਹਦਾ ਰੋਣ ਲੱਗ ਗਏ ਸੀ, ਉਹਨਾਂ ਨੂੰ ਕਹਤਾ ਬੇਹੋਸ਼ ਆ ਵੀ ਬੇਹੋਸ਼ ਆ।
ਹਾਏ।
ਉਹ ਤਾਂ ਬੇਹੋਸ਼ ਹੀ ਹੋ ਗਈ ਤੀ।
ਇੱਕ ਇੱਕ ਨਹੀਂ, ਇੱਕ
ਨਿੱਕੇ ਨਿੱਕੇ ਜਵਾਕ ਨੇ ਵਿਚਾਰੀ ਦੇ ਨਾ।
ਕਿੱਥੇ ਜਾ ਕੇ ਪੂਰੀ, ਕਿੱਥੇ ਜਾ ਕੇ ਹੋਈ ਹੈ?
ਮੋੜਾ ਮੋੜਾ ਤੋਂ ਗੱਡੀ ਮੋੜ ਮੋੜਾ ਤੋਂ ਲੈ ਆਏ।
ਮੋੜਾ ਚਲਾ ਕੇ ਤਾਂ ਦਿਖਾ ਦੇ ਜੀ।
ਹਾਂ, ਚਲਾ ਕੇ ਦਿਖਾਵਾਂ। ਇਹਦਾ ਰਿਮੋਟ ਕਿੱਥੇ ਹੈ? ਮੈਂ
ਸਾਡੇ ਵਾਲੇ ਦੀ ਰਿਪੇਅਰਿੰਗ ਹੋ ਰਹੀ ਆ।
ਥੋੜੀ ਜਿਹੀ ਹੁਣ।
ਅਸੀਂ ਨਵਾਂ ਲਵਾਂਗੇ।
ਖੜੀ ਹੋ ਕੇ ਦੇਖ ਇਹਦਾ ਰਿਮੋਟ।
ਚਲਾਉਣਾ ਤਾਂ ਮੈਨੂੰ ਵੀ ਆਉਂਦਾ ਹੀ ਜੀ।
ਹੈਂ।
ਹਾਂ, ਲਾਉਣਾ ਤਾਂ ਲਾਉਣ ਨੂੰ ਤਾਂ
ਨਾ,
ਸਰਾਣੇ ਥੱਲੇ ਹੋਊਗਾ ਮਮਤਾ ਉਹਦੇ।
ਕੀ ਮੰਤਰ ਪੜ੍ਹਨੇ ਨੇ।
ਸਰਾਣੇ ਥੱਲੇ ਨਾ ਰੱਖਿਆ ਕਰੋ ਜੀ।
ਨਾ ਹੈ ਨਹੀਂ ਉਰੇ ਤਾਂ।
ਇੱਕ ਤਾਂ ਚੌਥੀ ਤੇ ਜਵਾਕ ਆ ਇੱਕ।
ਮੇਰੇ ਵੀ ਫਰੈਂਡ ਆਏ ਨੇ ਬਈ ਮੈਨੂੰ ਮਿਲਣਾ। ਕਿਹੜਾ ਦੱਬਦਾ?
ਇਸ
ਹਾਂ, ਚੱਲਿਆ ਨਹੀਂ। ਲਾਈਟ ਹੈਗੀ ਹੈ।
ਹੋਰ ਹੈਗੇ ਜੀ।
ਉਦੋਂ
ਹੋਰ ਕੁਛ ਦੱਬੀ ਜਾ ਰਿਹਾ ਮਮਤਾ ਇਹ, ਹੋਰ ਕੁਛ ਹੁਣ ਵੀ, ਹੋਰ ਕੁਛ।
ਆਹਾ।
ਹੋਰ ਕੁਛ ਦੱਬੀ ਜਾ ਰਿਹਾ। ਨਹੀਂ, ਇਹ ਨਹੀਂ।
ਇੰਨੇ ਵਾਰ ਨਾ ਦੱਬ ਨਹੀਂ ਦੇ। ਦੇਖ ਪਹਿਲਾਂ ਲਾਈਟ ਹੈਗੀ ਵੀ ਹੈ ਕਿ ਨਾ।
ਹੈਗੀ ਆ ਉਹ ਤਾਂ। ਕੀ ਦੱਬੇ
ਆ ਲੈ, ਮੇਰੇ ਤੋਂ ਤਾਂ ਪਹਿਲੀ ਵਾਰ ਚ ਦੱਬਿਆ ਗਿਆ। ਤੂੰ ਬਾਰ ਬਾਰ ਦੱਬੀ ਜਾਂਦਾ।
ਮੈਂ ਵੀ ਇੱਕ ਵਾਰ
ਚੱਕ।
ਗੇਟ ਲਗਾ ਲਿਆ ਕਰੋ ਜੀ, ਠੰਡਾ ਹੋ ਜੂ।
ਹਾਂ, ਗੇਟ ਲਾ ਲੈਂਦੇ ਆ। ਮਾਰਦਾ ਠੰਡੀ ਹਵਾ।
ਆ ਖੜਾ ਹੋ ਕੇ।
ਇਹ ਤਾਂ ਇੱਥੇ ਹੀ ਖੜਾ ਤਾ ਸੋਨੇ, ਇਹ ਤੋਂ ਹੋ ਜਾਊਗਾ। 16 ਤੱਕ
ਬਸ ਮਮਤਾ, ਇੰਨਾ ਨਾ ਥੱਲੇ ਕਰ।
16 ਤੇ ਜ਼ਿਆਦਾ ਹੁੰਦਾ।
16 ਤੇ ਤਾਂ ਫੁੱਲ ਸਪੀਡਾਂ ਤੇ ਚੱਲ ਰਿਹਾ ਹੁੰਦਾ ਹੈ। ਤੁਸੀਂ 16 ਤੇ ਲੈ ਕੇ ਰੱਖਦੇ ਹੋ।
ਇਹ ਤਾਂ ਉੱਥੇ ਹੀ ਖੜਾ ਤਾ ਸਾਨੇ। ਆ ਤਾਂ ਦੋ
ਲੈ ਮਮਤਾ, ਤੂੰ ਹੀ ਬਣਾ।
ਇੱਥੇ ਹੁੰਦਾ।
ਇਹਨਾਂ ਚ ਨੂੰ ਕੋਈ ਦੱਬਦੀ, ਮੈਂ ਵੀ ਆਫ ਕਰਤਾ ਸੀ ਰਾਤਾਂ ਨੇ ਚੱਲੇ ਨੌਆਂ ਚੋਂ।
ਲੈ, ਆ ਦੇ। ਇਹ ਤਾਂ ਹੁੰਦਾ ਹੁੰਦਾ ਉੱਪਰ ਨੀਚੇ।
ਪੱਤੀਆਂ ਉੱਪਰ
ਉਹ ਕੀ ਕੀ ਕਹਿੰਦੇ ਹੁੰਦੇ ਆ ਇਹਨੂੰ?
ਆ, ਪੱਤੀਆਂ ਉੱਪਰ ਨੀਚੇ।
ਉੱਪਰ ਨੀਚੇ, ਹਾਂ।
ਨਿੰਦਾ ਕਰ, ਹੋਰ ਤੇਜ਼ ਕਰਤਾ ਨਹੀਂ ਤਾਂ।
ਸਾਈਕਲ ਹੈ। ਚੱਲ ਹੁਣ ਮੈਂ ਇਹਨਾਂ ਨਾਲ ਗੱਲਾਂ ਬਾਤਾਂ ਕਰਦੀ ਹਾਂ, ਤੂੰ ਰੋਟੀ ਬਣਾ ਲਿਆ।
ਉਰੇ ਆ ਰਹੀ ਹੈ ਨਿੱਦੇ, ਇੱਥੇ ਆ ਰਹੀ ਹੈ।
ਇੱਥੇ ਆ ਰਹੀ
ਇੱਥੇ ਆ ਰਹੀ ਹੈ।
ਹੋਰ ਆ।
ਇਹ ਤਾਂ ਪੱਖੇ ਨਾਲ ਸਾਰੀ ਖਿੰਡੀ ਜਾਂਦੀ ਹੈ।
ਅਰੇ ਉਰੇ ਤਾਂ ਨਹੀਂ ਪਤਾ ਲੱਗਦਾ ਨਿੰਦੇ ਵੀ ਆ ਰਹੀ ਹੈ ਕਿ ਨਾ। ਮਾੜਾ ਜਿਹਾ ਬਾਹਰ ਨਿਕਲ ਕੇ ਦੇਖ, ਤੈਨੂੰ ਫਿਰ ਪਤਾ ਲੱਗੂ।
ਨਾ, ਹੁਣ ਤਾਂ ਪਤਾ ਇੱਥੇ ਆ ਰਹੀ ਹੈ, ਫਿਰ ਨਹੀਂ ਲੱਗ ਰਹੀ। ਤੇਰੇ ਲੱਗ ਰਹੀ?
ਹਾਂ, ਇੱਥੇ ਆ ਰਹੀ ਹੈ, ਇੱਥੇ ਆ ਰਹੀ ਹੈ ਨੀਂਦ ਕਨੀ।
ਦੀਦੀ ਲਵੇ ਐਨ ਆ ਰਹੀ ਹੈ।
ਮੇਰੇ ਕੋਲ ਤਾਂ ਫੁੱਲ ਆ ਰਹੀ ਹੈਗੀ।
ਫੁੱਲ ਆ ਰਹੀ ਹੈ। ਚੱਲ ਇੰਨੇ ਫਿਰ ਅਸੀਂ ਬਾਜੀ ਲਾਉਂਦੇ ਆ ਇੱਕ ਉਹਦੀ।
ਫੇਰ ਮੈਂ ਤਾਂ ਪੁੱਛਣਾ ਆਈ ਤੀ।
ਆ ਜਾਓ। ਹੈ?
ਦੂਜੇ ਲੋਟੇ ਚਾਰਜ ਕਰਕੇ ਦੇਖਣਾ।
ਚੱਲ ਹੁਣ ਤਾਂ ਫਿਰ ਦੇਖਾਂਗੇ, ਆ ਜਾਓ ਭੱਜਿਆ ਇੱਕ ਬਾਜੀ ਲਾਉਂਦੇ।
ਲੈ ਕੇ ਜਾਊਂਗੀ।
ਆਏਂ ਕਹਿੰਦੀ ਤੇ ਤੂੰ ਥੋੜੀ ਜਿਹੀ ਸਾਈਕਲ ਹੀ ਚਲਾ ਲੈ ਹੁਣ।
ਮੰਮੀ, ਤੂੰ ਰੋਟੀ ਕੋਈ ਗੱਲ ਨਹੀਂ, ਫਿਰ ਇਹ ਵਗ ਜਾਣਗੇ।
ਫੇਰ ਲਾ ਲਈ ਬਾਜੀ।
ਇੰਨੇ ਤੂੰ ਰੋਟੀ ਬਣਾ ਲਿਆ।
ਮੈਂ ਬਾਹਰ ਵੀ ਜਾਵਾਂ।
ਫੇਰ ਲਾਈ ਬਾਜੀ, ਚੱਲ ਸਾਈਕਲ ਹੀ ਚਲਾ ਲੈ ਪਹਿਲਾਂ।
ਸਾਈਕਲ ਹੀ ਫੇਰ ਚਲਾ ਲਾਂਗੇ।
ਹਾਂ ਦੀਦੀ।
ਸੱਚੀ ਨਾ।
ਕਿੱਥੇ ਗੁੱਠੇ ਗੁੱਸਾ ਤੈਨੂੰ ਪਤਾ ਮੰਮੀ, ਗੁਰਸ਼ਾਂਤ, ਉਹ ਖੰਬੂ ਦਾ ਮੁੰਡਾ ਛੋਟਾ ਜਿਹਾ, ਤੇ ਆਹ ਅਭੀ, ਇਹ ਕਹਿੰਦੇ ਅਸੀਂ ਵੀ ਇੱਕ ਚੈਨਲ ਬਣਾਇਆ ਹੋਇਆ YouTube ਤੇ।
ਅੱਛਾ।
ਅਸੀਂ ਵੀ ਕਹਿੰਦੇ ਵੀਡੀਓ।
ਜੀ, ਸਾਡੇ ਕੋਲ ਕੈਮਰਾ ਸਟੈਂਡ ਨਹੀਂ ਹੁੰਦਾ ਕੈਮਰੇ ਵਾਲਾ, ਵੱਡਾ ਬਹੁਤ ਉਹ।
ਆ ਰਿਹਾ।
ਉਹਦੇ ਫੁੱਫੜ ਦਾ YouTube ਉਹ ਹੈ play button, gold play button, silver, ਸਭ ਕੁਝ ਹੈ।
ਹਾਂ।
ਹਾਂ ਜੀ, ਇਹਦੇ ਬੈਗ ਚ ਹੁੰਦਾ ਉਹ ਵੀ ਹੈ। ਉਹਦੇ ਫੁੱਫੜ ਵੀਡੀਓ।
ਤੂੰ ਤਾਂ ਸਿੱਧੇ ਕੈਮਰੇ ਤੇ ਬਣਾ, ਤੂੰ ਟੇਢੇ ਤੇ ਨਾ ਬਣਾ।
ਕੱਟ ਕੇ ਵੀ ਜੋਤ।
ਇਹ ਬਚ ਗਿਆ।
ਹਾਂ, ਇਹ ਕੱਟ।
ਉਹ ਕੱਟ ਕੇ ਬਣਾ ਦੇ।
ਕੱਟ ਦੇ ਇੱਕ ਵਾਰੀ।
ਬਸ।
ਪੂਰੇ ਕੱਟ ਕੇ ਬਣਾ। ਫਿਰ ਤੁਸੀਂ ਉਹਦੇ ਵਿੱਚ ਕੀ ਕੁਛ ਪਾਉਂਦੇ ਹੋ?
ਹੁਣ ਬਣਾ ਦੇ।
ਸਟਾਰਟ।
ਹੈ ਅਭੀ?
ਹਾਂ ਜੀ, ਉਹ 'ਚ ਅਸੀਂ ਬਲੌਗ ਬਣਾਉਂਦੇ ਹਾਂ, ਭੂਤ ਵਾਲੀ ਵੀਡੀਓ ਬਣਾਉਂਦੇ ਆਂਗੇ। ਉਹ ਕੰਪਿਊਟਰ ਨਾਲ ਤੇਜ਼ ਕਰ ਦਿੰਦੇ ਆ, ਜੇ ਅਸੀਂ ਜਾਂਦਾ ਕੋਈ ਬੰਦਾ ਕੰਪਿਊਟਰ ਨਾਲ ਤੇਜ਼ ਹੋ ਜਾਂਦਾ।
ਵਾਓ, ਇਹ ਤਾਂ ਜਵਾਕ ਕਹਿੰਦੇ ਨੇ।
ਪਹਿਲਾਂ ਸਾਡੇ ਇੱਕ
ਖੜਾ ਹੋ ਕੇ ਇੱਧਰ ਉੱਧਰ ਦੀ ਨਹੀਂ ਤਾਂ ਤੂੰ ਵੀ ਘੁੰਮ ਘੁੰਮ ਕੇ ਬਣਾ ਦੇ ਜਿਹੜੇ। ਓਏ ਟੇਢਾ ਨਾ ਕਰ ਮੰਮੀ, ਤੇ ਇਹ ਅਭੀ ਜੋਤ ਸਹੀ ਨਹੀਂ ਬਣਾ ਰਿਹਾ। ਹੁਣ ਇਹਨੇ ਆਈਂ ਸਿੱਧਾ ਕਰ ਲਿਆ, ਪਹਿਲਾਂ ਹੀ ਟੇਢਾ ਕਰ ਲਿਆ।
ਹੁਣ ਦੁਬਾਰਾ ਲਾ ਲੈ।
ਵਾਓ, ਇਹ ਤਾਂ ਸਹੀ ਸੋਹਣੇ ਕੰਮ ਕਰਨ ਲੱਗੀ ਫਿਰ ਤੁਸੀਂ ਤਾਂ। ਬਸ ਸਾਫ ਸੁਥਰਾ ਜਿਹਾ ਕੰਟੈਂਟ ਰੱਖੇ, ਕੁਛ ਐਵੇਂ ਬੇਕਾਰ ਚੀਜ਼ਾਂ ਨਾ ਪਾਵੇ।
ਅਸਤਾ ਦੀਦੀ। ਅਸੀ ਤਾਂ ਲਵਲੀ ਵੀਰੇ ਦੇ ਗਾਣਿਆਂ ਨਾਲ ਰਹਿੰਦੇ ਆ, ਰਿੰਕੂ ਵੀਰਾ ਤੇ ਮੈਂ।
ਹਾਂ।
ਭੇਜ ਦਿੰਦਾ ਜਿਹੜੀ ਲਾਈਨ ਜੀ ਬਣਾਉਣੀ।
ਉੱਥੇ ਬਹਿੰਦੇ ਹੋ ਸਟੂਡੀਓ 'ਚ, ਮਜ਼ਾ ਆਉਂਦਾ?
ਪਾਣੀ ਲਿਆ ਦਿੰਦਾ।
ਲੈ ਬਾਈ, ਥੋੜੀ ਥੋੜੀ ਸਾਈਕਲ ਹੀ ਘੁਮਾਤੀ। ਮੈਂ ਤਾਂ ਆਪ ਬਲੌਗ ਬਣਾਉਂਦੀ ਹੁੰਦੀ ਹਾਂ, ਮੈਂ ਤਾਂ ਹੀ ਤਾਂ ਟਿਊਸ਼ਨ ਨਹੀਂ ਲਾਉਂਦੀ। ਸਾਫ ਸੁਥਰਾ ਜਿਹਾ ਕੰਟੈਂਟ ਰੱਖੇ। ਤੁਸੀਂ ਕੀ ਕੁਛ ਜਿਹਾ ਕਰਦੇ ਨੇ, ਬੋਲਦੇ ਨਹੀਂ ਹੁੰਦੇ ਵਿੱਚ ਬਿਲਕੁਲ ਵੀ।
ਹੈਲੋ ਗਾਇਸ, ਐਵੇਂ ਬੋਲਦੇ ਆ। ਵੱਡਾ ਜੀ, ਤੁਹਾਡੇ ਏਡਾ ਇੱਕ ਬੰਦਾ ਗਾ, ਉਹ ਵੀਡੀਓ ਬਣਾਉਂਦਾ, ਉਹ ਸਾਡੇ ਨਾਲ।
ਉਹ ਤੁਸੀਂ ਮਤਲਬ ਵੀਡੀਓ ਬਣਾਉਣ ਵਾਲਾ ਵੀ ਬੰਦਾ ਰੱਖਿਆ ਹੋਇਆ?
ਜੱਸੂ।
ਉਹ ਨਹੀਂ, ਜੱਸੂ ਆ ਉਹ, ਸਾਨੂੰ ਵੀਡੀਓ ਬਣਾਉਂਦਾ ਹੁੰਦਾ ਸਾਡੀਆਂ। ਉਹ ਸਾਨੂੰ ਸਾਰਾ ਕੁਝ ਦੱਸਦਾ, ਉਹਦੇ ਕੋਲ ਐਨਕਾਂ ਨੇ।
ਹਾਂ।
ਆ ਪੰਛੀ ਬਾਂਦਰ ਆ, ਵੀ ਜੋ ਤੋਂ ਬਾਂਦਰ।
ਆਇਆ ਅਸੀਂ ਕਦੇ ਉਹਦੇ ਵਾਲੀ ਭਾਪੇ ਤੋਂ ਪੈਸੇ ਖੋਹਣੇ ਬਣਾ ਲੈਂਦੇ ਆਂਗੇ ਉਹਨੂੰ ਅਸੀਂ।
ਦੀਦੀ, ਮੇਰੇ ਵਿੱਚ ਨਾ ਮਾਰਿਓ, ਮੋਟਰਸਾਈਕਲ ਆ ਰਿਹਾ ਓਈ।
ਅੱਛਾ, ਇੰਨਾ ਕੁਛ ਬੈਸਟ ਚੱਲਦਾ।
ਆ ਦੇਖੋ, ਕਰ ਤਿੱਖੀ ਕਰਾ ਲਓ ਬਈ ਦੀਦੀ ਤੋਂ।
ਵਧੀਆ। 70-80 ਫੋਲੋਵਰ ਹੋ ਗਏ ਸਾਡੇ ਤਾਂ।
ਦੀਦੀ,
70-80, ਮੇਰੇ 3-4 ਹਜ਼ਾਰ ਨੇ।
ਦੀਦੀ, ਮੇਰੀ ਕਰਦ ਤਿੱਖੀ ਕਰ ਦੋਗੇ?
1000 ਲਾਈਕਸ ਆ ਸਾਡੇ, 1000 ਲਾਈਕਸ।
ਟੂੜੂ।
ਕਾਸ ਤੇ ਪਾਉਣਾ YouTube ਤੇ?
ਹਾਂ।
YouTube ਤੇ 1000 ਲਾਈਕ ਤਾਂ ਕਦੇ ਮੈਨੂੰ ਵੀ ਨਹੀਂ ਆਇਆ।
ਦੀਦੀ ਨਹੀਂ, ਕਿਸੇ ਨੂੰ 5 ਲੱਖ ਰੁਪਇਆ, 5 ਲੱਖ ਵੀ ਹੁੰਦਾ ਸੀ।
ਉਹ 5 ਲੱਖ ਰੁਪਇਆ।
ਨਹੀਂ, 5 ਲੱਖ ਲਾਈਕ।
ਹਾਂ,
ਹਾਂ ਦੀਦੀ, ਵੀਡੀਓ 'ਚ ਦੇਖਿਆ।
5 ਲੱਖ ਲਾਈਕ
ਹਾਂਜੀ ਦੀਦੀ, ਕਿਸੇ ਕਿਸੇ ਨੂੰ ਹੁੰਦਾ।
ਮੈਨੂੰ ਕਦੋਂ ਆਉਣ ਲੱਗਣਗੇ? ਤੁਸੀਂ ਮੇਰੇ ਕੋਲ ਵੀ ਆਇਆ ਕਰੋ, ਆਪਾਂ ਵੀਡੀਓ ਬਣਾਇਆ ਕਰਾਂਗੇ।
ਠੀਕ ਹੈ।
ਮੈਂ ਤਾਂ ਇਹਦੀ ਇੱਥੇ ਹੀ ਬਣਾਉਣਾ ਹੁੰਨਾ ਵੀਡੀਓ ਤੁਹਾਡੇ ਲਈ।
ਸਾਨੂੰ ਤੁਹਾਡੀ ਹਾਂ, ਅਸੀਂ ਵੀ ਬਣਾਉਂਦੇ ਹੁੰਦੇ ਆ।
ਟਾਈਮ ਵੀ 9:05 ਹੋ ਰਿਹਾ।
ਹੁਣ ਤਾਂ ਪ੍ਰਿੰਸ ਹੁਣ ਹਟ ਗਿਆ, ਨਹੀਂ ਤਾਂ ਮੈਂ ਪ੍ਰਿੰਸ ਮੈਨੂੰ ਤਾਂ
ਦੀਦੀ, ਉਹ ਕਬੱਡੀ ਖੇਲਣ ਜਾਂਦਾ ਹੁੰਦਾ ਹੈ। ਕਬੱਡੀ, ਸਕੂਲ 'ਚ ਕਬੱਡੀ ਕੱਪ।
ਉਦੋਂ ਕਬੱਡੀ ਦਾ ਹੀ ਵੱਡਾ ਉਹ ਬਣ ਰਿਹਾ
ਪਲੇਅਰ।
ਪਲੇਅਰ ਬਣਨ ਦੀ।
ਮੁੰਡੇ।
ਉਹ ਪਹਿਲਾ ਮੈਚ ਹਾਰਿਆ ਦੀਦੀ, ਉਹ ਫਿਰ ਦੂਜਾ ਮੈਚ ਜਿੱਤ ਗਏ ਨੇ ਫੁੱਲ।
ਹਾਂ,
ਉਹ ਛਾਹੜਾ ਵਾਲੇ ਤੋਂ ਜਿੱਤਿਆ ਆਪਣਾ ਪਿੰਡ। ਇੱਕ ਕੂਲਰ ਮਿਲਿਆ ਵਾ ਇੱਕ।
ਉਹਨੂੰ
ਹਾਂ।
ਕਿਹਨੂੰ ਮੈਂ ਉਹਨੂੰ ਕੀ ਕਹਿੰਦੇ ਆ?
ਉਹ ਪਿੰਛ ਨੂੰ ਨਹੀਂ, ਜੀਵਨ ਨੂੰ, ਜੀਵਨ ਨੂੰ, ਜੀਵਨ ਨਹੀਂ ਆ ਦੀਦੀ, ਉਹ ਗੀਤ ਬਣਾਇਆ ਸੀ, ਇਹਨਾਂ ਘਾਟ ਗੀਤ ਬਣਾਇਆ, ਉਹਨੂੰ ਕੂਲਰ ਦੇ ਕੇ ਗਏ ਨੇ।
ਹੂੰ ਅੱਛਾ,
ਹਾਂ ਦੀਦੀ, ਘਰੇ ਪਿਆ ਉਹਦੇ ਪੂਰਾ।
ਲੈ ਆ ਮੈਨੂੰ ਵੀ ਏਸੀ ਗਿਫਟ
ਉਹਦੇ ਲਈ ਗਿਟਾਰ ਆ।
ਦੀ ਗਿਟਾਰ।
ਦਿੱਤਾ ਕਿਸੇ ਨੇ।
ਆਹਾ, ਇਹ ਸੀ ਤੇਰੇ ਭਾਈ ਨੇ।
ਹਾਂ, ਮੈਨੂੰ ਵੀ ਆ ਏਸੀ ਗਿਫਟ ਦਿੱਤਾ ਹੈ।
ਦੀਦੀ, ਤੇਰੇ ਭਾਈ ਨੇ, ਤੇਰੇ ਭਾਈ ਨੇ।
ਹੈਂ? ਨਹੀਂ ਨਹੀਂ, ਮਤਲਬ ਜਿਹੜੀ ਮੇਰੀਆਂ ਵੀਡੀਓਜ਼
ਦੀਦੀ, ਉਹਦੇ ਕੋਲ ਗਿਟਾਰ ਹੈ, ਐਵੇਂ ਐਵੇਂ ਜਾਂਦਾ।
ਮੈਂ ਬਜਾਤੀ ਹੋਈ ਹਾਂ।
ਦੇਖਦੇ ਨੇ।
ਅੱਛਾ।
ਮੇਰੀ ਤਾਂ ਇੰਸਟਾਗ੍ਰਾਮ ਤੇ 1 ਲੱਖ ਫੋਲੋਅਰ ਹੈ।
ਆਹਾ, ਦੀਦੀ ਨੂੰ ਏਸੀ ਗਿਫਟ ਦਿੱਤਾ ਬਈ।
ਹਾਂ, ਇਹ ਮੈਨੂੰ ਦਿਖਾਇਆ ਹੋਇਆ ਹੈ ਵੀਡੀਓ 'ਚ।
ਆ ਦੇਖੋ, ਕੰਪਨੀ ਦੇਖੋ ਬਈ ਕਿੰਨੀ ਘੈਂਟ ਆ।
ਬਾਈ, ਇਹਨੂੰ ਕੁੜੀ ਨੂੰ ਇਹ ਗਿਫਟ ਦਿੱਤਾ ਗਾ। ਦੇਖੋ ਇਹ ਕੂਲਰ ਏਸੀ।
ਇਹ ਆ ਦੇਖੋ ਜੀ।
ਇਹ ਮੇਰੇ ਛੋਟੇ ਛੋਟੇ ਸਟੂਡੈਂਟ ਜਿਹੜੇ ਪਹਿਲਾਂ ਮੇਰੇ ਕੋਲ ਟਿਊਸ਼ਨ ਲੱਗਦੇ ਸੀ, ਹੁਣ ਮੇਰੇ ਲਵੇ ਵੀਡੀਓ ਬਣਾਉਣ ਆਫ ਟਾਈਮ।
ਆ ਤਾਂ ਪੱਕਾ ਹੀ ਬੰਦ ਰਹੀ ਹੈ ਵਿਜੋਤ, ਵਿਜੋਤ।
ਮੈਨੂੰ ਐਵੇਂ ਨਾ ਕਰ, ਐਵੇਂ ਨਹੀਂ ਕਰੀਦਾ।
ਹੁਣ ਆਪਾਂ
ਆਏ ਓਏ, ਆਹ ਓਏ ਜਿੰਨ ਤਾਂ ਉੱਤੇ ਲਾ ਕੇ ਹੈਗਾ, ਉਹ ਵੀ ਲਾ।
ਅਸੀਂ ਲਾਈ ਸੀ ਲੂਡੋ ਦੀ ਬਾਜੀ, ਮੈਂ ਆ ਗਈ ਫਸਟ ਤੇ ਹਜੇ ਦੋ ਜਣਿਆਂ ਦਾ ਮੈਚ ਚੱਲ ਰਿਹਾ।
ਹਜੇ ਦੀਦੀ ਫਸਟ ਨਹੀਂ ਆਈ, ਇੱਕ ਰਹਿੰਦੀ ਹੈ ਦੀਦੀ।
ਕਿੱਥੇ? ਹਾਂ, ਬਸ ਇਹ ਤਾਂ ਮੇਰੀ ਲੱਗ ਜੂਗੀ।
ਆਹਾ।
ਹਜੇ ਤੁਹਾਡੀਆਂ ਕਿੰਨੀਆਂ ਰਹਿੰਦੀਆਂ ਨੇ? ਉਧਰ ਮਾਮੀ ਬਣਾ ਕੇ ਲਿਆਈ ਰੋਟੀ।
ਦੀਦੀ ਫਸਟ ਦੀਦੀ ਫਸਟ ਆ ਗਈ।
ਹਾਂ, ਮੈਂ ਤਾਂ ਕਿਹਾ ਸੀ ਚੱਕ ਫਿਰ, ਮੈਂ ਤਾਂ ਫਸਟ।
ਕੀ ਕਰੀ ਜਾਂਦਾ ਇਹ?
ਬਸ ਹੁਣ ਤੁਹਾਡੇ ਹੀ ਰਹਿ ਗਈ ਦੋਨਾਂ ਦੀ।
ਲੋ ਦੀਦੀ, ਮੇਰੀ ਅਬ ਦੋ ਵੜ ਗਈਆਂ, ਇਹਦੀਆਂ ਦੋ ਵੜ ਗਈਆਂ।
ਮੇਰੀ ਆ ਦੂਜੀ, ਮੇਰੀ ਵੀ ਦੂਜੀ।
ਇਹਦੀਆਂ ਵੀ ਦੋ ਗਈਆਂ।
ਦੀਦੀ।
ਨਹੀਂ ਨਿਖਰ ਗਈ।
ਨਿਖਰੀ ਨਹੀਂ।
ਹਾਂ, ਫੇਰ ਵੀ ਵਧੀਆ ਹੋ ਗਈ।
ਅੱਜ ਪਹਿਲੀ ਵਾਰ ਐਵੇਂ ਹੋਇਆ ਵੀ ਮੇਰੇ ਤੋਂ ਕੋਈ ਕੰਮ ਹੋ ਨਹੀਂ ਰਿਹਾ। ਮੇਰੇ ਤਾਂ ਸਿਰ ਦੁਖਣ ਲੱਗ ਗਿਆ ਨਾ ਧੋਂਦੇ ਧੋਂਦੇ।
ਸਿਰ ਪਹਿਲਾਂ ਹੀ ਦੁਖ ਰਿਹਾ ਸੀ, ਗੋਲੀ ਲੈ ਕੇ ਤਾਂ ਉਰੇ ਤੇ ਹੀ ਆਈ ਤੀ।
ਹਾਂ,
ਤਾਂ ਹੀ ਤਾਂ ਮੈਂ ਹਟਾਈ ਜਾਂਦੀ ਤੀ ਵੀ ਮਮਤਾ ਧੁੱਪ ਪਈ ਹੈ, ਧੁੱਪ ਪਈ ਹੈ।
ਹੁਣ ਮੈਨੂੰ ਤਾਂ ਉਧਰ ਕਣਕ ਕੰਨੀ ਲੈ ਜਾ, ਤੂੰ ਛੰਡਦੀ, ਮੈਂ ਤੇਰੀ ਵੀਡੀਓ ਬਣਾ ਦੂੰ।
ਅੱਛਾ।
ਹਨਾ, ਅੱਜ ਪਹਿਲੀ ਵਾਰ ਕੋਈ ਕੰਮ ਵਿੱਚ ਵਿਚਾਲੇ ਰਹਿ ਗਿਆ। ਮੇਰੇ ਤੋਂ ਧੋਤੀ ਹੋਈ ਨਹੀਂ ਜਾ ਰਹੀ ਇਹ।
ਬਸ ਕਣਕ ਵੀ ਸਵੇਰੇ ਹੀ ਕਰ ਲਾਂਗੇ ਆਪਾਂ ਤਾਂ।
ਮੀਂਹ ਆਉਣ ਵਾਲਾ ਹੋ ਰਿਹਾ ਹਨਾ।
ਹਾਂ, ਹੋਰਾ ਦੇਖ ਗੱਜੀ ਜਾਂਦਾ।
ਆ ਚੱਕ ਮੱਛੀ।
ਹਾਂ, ਆ ਗਈਆਂ ਚਿੜੀਆਂ ਚਰ ਚਰ ਕਰਨ।
ਹੋਰ ਇਹਨੂੰ ਤਾਂ ਤੂੰ ਧੋਂਦੇ ਮੇਰਾ ਸਿਰ ਦੁਖਣ ਲੱਗ ਗਿਆ।
ਚੱਲ ਕੁਛ ਨਹੀਂ ਹੁੰਦਾ, ਇਹਨੂੰ ਰਹਿਣ ਦੇ ਬਸ, ਮੈਂ ਧੋ ਦੂੰਗੀ, ਰਗੜ ਦਿੰਨੀ ਮੈਂ।
ਠੀਕ ਹੈ, ਮੇਰੀ ਵੀਲਚੇਅਰ ਕੱਢ ਦਿੰਦੀ ਬਾਹਰ, ਮੈਂ ਤਾਂ ਬਹਿ ਕੇ ਹਵਾ ਦੇ ਨਜ਼ਾਰੇ ਲਵਾਂ।
ਹਵਾ ਦੇਖ ਲੈ। ਹਾਂ, ਹਾਏ ਗੁੰਮੇ ਜਮੀ ਹੋ ਗਿਆ।
ਚੱਲ ਆ ਜਾ ਚੱਲੀਏ, ਮੈਨੂੰ ਤਾਂ ਠਾ ਮੈਂ ਤਾਂ ਥੱਕ ਗਈ।
ਹਾਂ ਚੱਲ, ਸਿਰ ਦੁਖਦਾ ਜੇ ਠਾ ਦਾਂ।
ਮੀਂਹ ਧੋ ਦੂਗਾ ਇਹਨਾਂ ਨੂੰ।
ਹਵਾ ਆ ਗਈ ਮਮਤਾ ਜੀ।
ਹੋਰ ਹਵਾ ਚੱਲ ਰਹੀ ਹੈ।
ਹੋ ਸਕਦਾ ਬੱਦਲ ਟਲ ਜੇ, ਐ ਨਹੀਂ ਪਤਾ ਆ ਜੇ।
ਆਏ ਹੋ ਗਿਆ ਸਿਰ ਤਾਂ ਮੇਰਾ ਜਣੋਂ ਦੀ।
ਇਹ ਜਿਹੜੀ ਬੱਦਲ ਵਾਲੀ ਗਰਮੈਸ਼ ਹੈ, ਦਿਮਾਗ ਜਿਹੇ ਨੂੰ ਚੜੀ ਜਾਂਦੀ ਆ।
ਚੱਲ ਵਧੀਆ ਹੋਇਆ ਤੈਨੂੰ ਕਣਕ ਵੀ ਚੱਕਤੀ।
ਹੋਰ ਗੱਜੀ ਜਾਂਦਾ, ਮੈਂ ਕਿਹਾ ਵੀ ਫਿਰ ਸਾਰਾ ਸਮਾਨ ਕਿਹੜਾ ਇਕੱਠਾ ਚੱਕਿਆ ਜਾਊਗਾ।
ਸਹੀ ਗੱਲ ਆ, ਕਿੰਨਾ ਖਲਿਆਰਾ ਪੈ ਰਿਹਾ ਹੁਣ ਵੀ ਬਾਹਰ।
ਚੁੱਲ੍ਹੇ ਕੰਨੀ ਆ ਜਾ, ਇੰਨਾ ਸਾਰਾ ਸਮਾਨ ਪਿਆ ਚੱਕਣ ਵਾਲਾ।
ਇਹ ਤਾਂ ਮੇਰੇ ਤੋਂ ਕੁਛ ਚੱਕਿਆ ਵੀ ਨਹੀਂ ਜਾਣਾ ਹੁਣ ਤਾਂ। ਮੈਂ ਨਾ ਜੇ ਮੀਂਹ ਆ ਗਿਆ ਬਸ ਉਹਦੇ ਚ ਨਹਾਉਂਗੀ।
ਜੇ ਸਿਰ ਦੁਖਦਾ ਰਹਿਣ ਦੇ, ਗੋਲੀ ਲਈ ਹੋਈ ਆ।
ਸਿਰ ਤਾਂ ਬਹੁਤ ਜ਼ਿਆਦਾ ਦੁਖ ਰਿਹਾ।
ਹੋਰ ਕਈ ਵਾਰੀ
ਤਾਂ ਹੀ ਤਾਂ ਜਾਲੀਆਂ ਵਿੱਚ ਵਿਚਾਲੇ ਛੱਡਤੀਆਂ।
ਕਈ ਵਾਰੀ ਬੁਖਾਰ ਬਖੂਰ ਹੁੰਦਾ ਅੰਦਰ। ਹੋਰ ਨਾ ਹੀ ਬਸ ਜੇ ਮੀਂਹ ਆ ਗਿਆ।
ਅੰਦਰ ਹੀ ਵਗ ਜੂ ਹਨਾ।
ਹਾਂ, ਅੰਦਰੇ ਵਗ ਜੀ, ਜਿੰਨੀ ਚਿਰ ਹਵਾ ਚੱਲਦੀ ਹੈ ਦੇਖ ਲੈ, ਬੈਠੀ ਰਹਿ ਜੇ ਬੈਠਣਾ।
ਹਵਾ ਦੇ ਵਿੱਚ ਬੈਠੂੰ, ਬਾਕੀ ਸਾਰੇ ਜਣੇ ਲੱਗ ਰਹੇ ਹੋਣੇ ਕੰਮ ਕਾਰ ਵਿਚਾਰੇ ਹਨਾ।
ਹੋਰ।
ਜੀਰੀਆਂ ਲਾਉਣ ਵਾਲੇ ਜੀਰੀਆਂ ਲਾਉਣ ਇੰਨੀ ਗਰਮੀ 'ਚ।
ਹੋਰ।
ਚੱਲ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਆਰਾਮ ਜਿਹਾ ਮਿਲੂ।
ਹਾਂ, ਹਵਾ ਹੀ ਚੱਲ ਪਈ ਨਾ ਵਧੀਆ, ਤਾਂ ਵੀ ਉਹਨਾਂ ਤੋਂ ਵਿਚਾਰਿਆਂ ਨੂੰ ਹੋ ਜੂ।
ਉਹਨਾਂ ਨੂੰ ਤਾਂ ਕਣੀਆਂ ਦਾ ਵੀ ਫਾਇਦਾ।
ਹਾਂ, ਕਣੀਆਂ ਦਾ ਵੀ ਫਾਇਦਾ ਉਹਨਾਂ ਦਾ, ਨਾਲ ਤਾਂ ਪਾਣੀ ਪੈ ਜੂਗਾ ਜੀਰੀ 'ਚ ਤਾਜ਼ਾ ਠੰਡਾ।
ਮੇਰੇ ਤੋਂ ਬਸ ਆਹ ਇੱਕ ਕੰਮ ਨਹੀਂ ਹੁੰਦਾ ਹੈਗਾ ਹੁਣ, ਜਿਵੇਂ ਮੀਂਹ ਆਉਣ ਵਾਲਾ ਹੈ, ਮੇਰੀ ਮੰਮੀ ਵਿਚਾਰੀ ਇਕੱਲੀ ਉਹ ਸਾਰਾ ਸਮਾਨ ਚੱਕ ਚੱਕ ਅੰਦਰ ਉਹ ਕਰੂਗੀ। ਜੇ ਮਤਲਬ ਮੈਨੇ ਵੀ ਜਾਣਾ ਤਾਂ ਮੈਨੂੰ ਵੀ ਫੜ ਕੇ ਲੈ ਕੇ ਜਾਊਗੀ। ਮਤਲਬ ਬਸ ਇਹ ਇੱਥੇ ਆ ਕੇ ਮੈਨੂੰ ਬਹੁਤ ਔਖਾ ਜਿਹਾ ਲੱਗਦਾ ਹੁੰਦਾ।
ਪਰ ਚਲੋ ਕੋਈ ਗੱਲ ਨਹੀਂ, ਜ਼ਿੰਦਗੀ ਹੈ, ਦੁੱਖ ਸੁੱਖ ਮਾਲਕ ਦੇ ਦਿੱਤੇ, ਆਪਾਂ ਹੱਸ ਕੇ ਕੱਟਣੇ ਨੇ।
ਕੁਛ ਨਹੀਂ ਹੁੰਦਾ।
ਉਂਝ ਮੈਨੂੰ ਬਸ ਫੀਲ ਜਿਹਾ ਬਹੁਤ ਹੁੰਦਾ ਰਹਿੰਦਾ ਹੈਗਾ ਬੈਠੇ ਬੈਠੇ ਜੇ। ਹੁਣ ਜਿਵੇਂ ਮੈਂ ਮਤਲਬ ਦੇਖੀ ਜਾਊਂਗੀ ਮੇਰੀ ਮਾਂ ਅੰਦਰ ਜਾ ਰਹੀ ਹੈ, ਬਾਹਰ ਆ ਰਹੀ ਹੈ, ਅੰਦਰ ਜਾ ਰਹੀ ਹੈ, ਬਾਹਰ ਆ ਰਹੀ ਹੈ, ਐਵੇਂ ਜੇ ਕਿੱਥੇ ਮੈਨੂੰ ਐਂ ਹੁੰਦਾ ਹੁੰਦਾ ਵੀ ਮੈਂ ਉਰੇ ਬੈਠੀ ਹਾਂ। ਹੁਣ ਜੇ ਮੈਂ ਠੀਕ ਹੁੰਦੀ, ਮੈਂ ਵੀ ਭੱਜੀ ਫਿਰਦੀ ਹੁੰਦੀ।
ਹੋਰ ਫਿਰਦੀ ਤਾਂ ਹੁੰਦੀ ਪੁੱਤ, ਚੱਲ ਕਰਮਾਂ ਦੀ ਗੱਲਾਂ।
ਹਾਂ, ਪਹਿਲਾਂ ਵੀ ਕਿੰਨਾ ਫਿਰਦੇ ਹੁੰਦੇ ਸੀ ਹਨਾ।
ਹੋਰ।
ਤੈਨੂੰ ਯਾਦ ਹੈ ਕਾਲੂ ਦਾ ਵਿਆਹ ਸੀਗਾ, ਉਹਦੀ ਬਹੂ ਨੂੰ ਲੈ ਕੇ ਆਉਂਦੇ ਸੀ ਤੇ ਕਿੰਨੀ ਨੇਰੀ ਮੀਂਹ ਆ ਗਿਆ ਸੀ।
ਹਾਂ ਹਾਂ, ਲਾਈਟ ਭੱਜ ਗਈ ਤੀ।
ਤੂੰ ਉਹਨਾਂ ਦੇ ਘਰੇ ਸੀ, ਮੈਂ ਉਰੇ ਤਾਂ ਤੋਂ ਕੱਪੜੇ ਕੁੱਪੜੇ ਚੱਕੇ, ਸਾਰਾ ਸਮਾਨ ਚੱਕਿਆ ਫਟਾਫਟ। ਤੂੰ ਉਹਨਾਂ ਦੇ ਘਰੇ ਰੋਟੀ ਲਹਾਉਣ ਜਾ ਰਹੀ ਸੀ।
ਰੋਟੀ ਲਾਉਣ ਗਈ ਤੀ, ਮੈਂ ਤਾਂ ਭੱਜੀ ਆਈ, ਮੈਂ ਕਿਹਾ ਸਮਾਨ ਚੱਕਿਆ ਮਾਂ।
ਹਾਂ, ਉਦੋਂ ਕਿੱਥੇ ਤੂੰ ਭੱਜੀ ਆਉਂਦੀ ਸੀ, ਇੰਨਾ ਸਮਾਨ ਸਾਰਾ ਚੁੱਲ੍ਹਾ ਹਾਰਾ ਢੱਕ ਰੱਖਿਆ ਤੇ ਕੱਪੜੇ ਕੁੱਪੜੇ ਚੱਕੇ ਸਾਰੇ, ਇੰਨਾ ਮੀਂਹ ਨੇਰੀ ਦਾ ਮੌਸਮ।
ਨਾ ਫੇਰ ਵੀ ਮੈਂ ਕਿਹਾ ਸਾਰਾ ਸਮਾਨ ਪਿਆ ਗਾ, ਮੈਂ ਕਿਹਾ ਕੁੜੀ ਕੱਲੀ ਆ ਘਰੇ। ਹਾਂ, ਜਦੋਂ ਮੈਂ ਆਈ ਤੀ ਉਦੋਂ ਸਾਰਾ ਕੰਮ ਨਿਬੇੜ ਰੱਖਿਆ ਤੀ ਤੈਂ।
ਮਿੰਟ ਚ ਦੀਆਂ ਕਾਲਸ ਜੀ ਫਿਰ ਗਈ, ਜਣੋ ਹਨੇਰਾ ਹੀ ਹਨੇਰਾ ਹੋ ਗਿਆ।
ਹੋਰ ਫੇਰ ਉਹਨੇ ਪੈਰੀਂ ਦੁਬਾਰੇ ਮੁੜ ਗਈ ਤੀ, ਮੈਂ ਚੱਲ ਚੱਕ ਤਾ ਸਮਾਨ ਤਾਂ ਮਮਤਾ ਨੇ।
ਹਾਂ, ਉਦੋਂ ਤਾਂ ਮੈਂ ਚੱਕ ਚੁੱਕ ਦਿੰਦੀ ਸੀ।
ਹਾਂ।
ਉਦੋਂ ਦਾ ਮੇਰੇ ਹੁਣ ਜਮੀ ਯਾਦ ਹੁੰਦਾ ਹੈ ਜਦੋਂ ਮੈਂ ਭੱਜ ਭੱਜ ਕੇ ਕਿਵੇਂ ਕੱਪੜੇ ਕੁੱਪੜੇ ਲਾਹੇ, ਸਾਰਾ ਕੁਛ ਭੱਜ ਭੱਜ ਕੇ ਕਰਿਆ।
ਹਾਂ, ਨੇਰੀ ਚ ਤਾਂ ਸਿਆਣੇ ਬੰਦੇ ਦੀ ਵੀ ਉਹ ਹੋ ਜਾਂਦੀ ਹੈ, ਮੈਂ ਕਿਹਾ ਕਿਤੇ ਕੱਪੜੇ ਉੱਡ ਜਾਣ।
ਹੈਂ? ਹਾਂ।
ਤਾਂ ਭੱਜੀ ਆਈ ਤੀ, ਮੈਂ ਕਿਹਾ ਕੱਪੜੇ ਨਾ ਉੱਡ ਜਾਣ ਕਿਤੇ, ਚੱਕੀ ਨਾ ਜਾਣ ਮਮਤਾ ਤੋਂ।
ਹਾਂ, ਕੱਪੜਿਆਂ ਦੀਆਂ ਤਾਰਾਂ ਭਰੀਆਂ ਪਈਆਂ। ਚੱਲ ਚੱਕ ਦੇ ਫਟਾਫਟ ਹੁਣ ਵੀ ਸਮਾਨ, ਕਿਤੇ ਆਪਾਂ ਗੱਲਾਂ ਮਾਰੀ ਜਾਈਏ, ਉਧਰੋਂ ਮੀਂਹ ਆ ਜੇ।
ਹੋਰ ਚੱਕਦੀਆਂ।
ਜਾ ਭੱਜ ਜਾ।
ਬਾਏ ਕਰ ਦੇ।
ਬਾਏ ਬਾਏ, ਅਗਲੇ ਕਲਿੱਪ 'ਚ ਮਿਲਦੇ ਆਂ।
ਬਾਲਟੀ ਚੁੱਕੀ ਦੀ।
ਆਏ ਦੀਦੀ ਦਿਖਾ ਦੇ, ਦੀਦੀ ਨੇ ਤਾਂ ਦੇਖੀ ਨਹੀਂ।
ਆ ਦੇਖ ਦੀਦੀ, ਦੀਦੀ ਉਹਨੂੰ ਛੱਡੋ।
ਹਾਂ, ਕੌਣ ਆ ਗਿਆ? ਕਿਤੇ ਨੋਨੀ ਦਾ ਨਹੀਂ ਆ ਗਿਆ?
ਸੋਨੀ ਮੈਂ।
ਨਾਨਕਿਆਂ ਤੋਂ ਬੱਚੇ ਆਉਣੇ ਸਟਾਰਟ ਹੋ ਗਏ, ਕਿਉਂਕਿ ਹੁਣ ਸਕੂਲ ਲੱਗਣ ਵਾਲੇ ਨੇ। ਅੰਬ ਲੈ ਕੇ ਆਇਆ ਸੀ, ਭੱਜ ਕੇ ਅੰਦਰ ਵੜ ਗਿਆ।
ਛਤਰੀ ਜੀ ਕਰਾਵਾਂਗੇ ਕਿੰਨੇ ਦੀ ਬਣੂਗੀ ਇਹਦਾ ਉਹ।
ਇੰਨੀ ਬੱਦਲਵਾਈ ਹੋ ਗਈ, ਫਟਾਫਟ ਲੱਗ ਗਈ ਮੇਰੀ ਮੰਮੀ ਸਮਾਨ ਚੱਕਣ। ਇੱਧਰ ਮਸ਼ੀਨ ਚੱਲ ਰਹੀ ਹੈ, ਇੱਧਰ ਕੱਪੜੇ ਸੁੱਕਣੇ ਪਾਏ ਪਏ ਨੇ, ਉੱਥੇ ਕਣਕ ਪਈ ਸੀ। ਸਾਰਾ ਕੁਝ ਫਟਾਫਟ ਚੱਕ ਦੋ। ਉੱਪਰ ਬੱਦਲ ਇੰਨਾ ਕਾਲੀ ਘੱਟ।
ਚੜ੍ਹ ਚੜ੍ਹ ਆ ਰਿਹਾ ਬੱਦਲ ਵੀ। ਮੰਜਾ ਚੱਕ ਕੇ ਫਸਿਆ ਨਹੀਂ, ਸ਼ੁਕਰ ਹੈ, ਨਹੀਂ ਤਾਂ ਤਾਰ 'ਚ ਹੀ ਫਸ ਜਾਂਦਾ। ਹੁਣ ਫਟਾਫਟ ਮਸ਼ੀਨ 'ਚੋਂ ਕੱਪੜੇ ਕੱਢੂ। ਉਸ ਤੋਂ ਪਹਿਲਾਂ ਮੈਂ ਕਿਹਾ ਮੰਮੀ ਗੇਟ ਕਰ ਦੇ ਬੰਦ। ਚੱਲ ਮੰਮੀ ਭੱਜ ਲੈ। ਮੰਮੀ ਚੱਪਲਾਂ ਵੀ ਨਹੀਂ ਪਾ ਰੱਖੀਆਂ। ਇਹ 'ਚ ਤਾਂ ਪਿਆ ਹੀ ਪਿਆ ਪਾਣੀ। ਭੱਜ ਜਾ, ਭੱਜ ਜਾ ਫਟਾਫਟ, ਫਟਾਫਟ ਹੱਥ ਚਲਾਓ ਬਾਈ। ਵਾਓ, ਤੇ ਮੌਸਮ ਬਹੁਤ ਵਧੀਆ ਬਣ ਗਿਆ। ਫਟ ਕੱਪੜੇ ਲਾਹੁਣ, ਕਿਉਂਕਿ ਬੱਦਲਬਾਈ ਰੱਬ ਨੇ ਤਾਂ ਸਾਰਾ ਕੁਝ ਮਿੰਟਾਂ 'ਚ ਚੁਕਾਤਾ ਨਾ ਮੰਮੀ। ਆਹ ਦੇਖੋ ਕੱਪੜੇ ਸੁਕਾ ਵੀ ਲਏ, ਫਟਾਫਟ ਕੱਢਦੇ ਕੱਢਦੇ ਭਾਈ, ਛੇਤੀ ਛੇਤੀ ਹੱਥ ਚਲਾਓ ਭਾਈ। ਹਾਏ, ਮੈਨੂੰ ਬਹੁਤ ਫੀਲ ਹੋ ਰਿਹਾ ਮੰਮੀ, ਤੂੰ ਕੱਲੀ ਕੰਮ ਕਰ ਰਹੀ ਹੈ ਤੇ ਮੈਂ ਵਿਹਲੀ ਬੈਠੀ ਹਾਂ। ਬੈਡ ਫੀਲ ਹੋ ਰਿਹਾ ਮੈਨੂੰ ਬਹੁਤ ਜ਼ਿਆਦਾ। ਅੱਜ ਤਾਂ ਮੈਨੇ ਜਾਲੀਆਂ ਵੀ ਨਹੀਂ ਧੋਤੀਆਂ ਹੈਗੀਆਂ, ਜਿਹੜੇ ਕੰਮ ਕਰਨ ਲਾਇਆ ਉਹ ਵੀ ਨਹੀਂ ਪੂਰਾ ਕਰਿਆ। ਮੰਮੀ, ਇਹਨਾਂ ਟੰਗਣ ਦੀ ਜਗ੍ਹਾ ਤੇ ਉੱਥੇ ਸਿੱਧਾ ਅੰਦਰ ਹੀ ਰੱਖ ਦੇਗਾ। ਆਦੇ ਆ ਗਈਆਂ ਕਣੀਆਂ, ਮੇਰੇ ਉੱਪਰ ਡਿੱਗੀ ਐ। ਆ ਗਈਆਂ, ਆ ਗਈਆਂ ਮੰਮੀ, ਇੱਕੋ ਲਖਤੀ ਆਉਣੀਆਂ। ਆ ਵੀ ਲੈ ਜਾ ਜਿਹੜੇ ਰਹਿ ਗਏ, ਸੁੱਕਣੇ ਨਾ ਪਾ। ਆ ਗਿਆ, ਆ ਗਿਆ ਮੀਂਹ ਤਾਂ। ਨਾਲ ਹਾਏ ਮੰਮੀ, ਮੌਸਮ।
ਮੌਸਮ ਕੀ, ਬੂੰਦਾਂ ਆ ਗਈਆਂ, ਬਰੀਕ ਬਰੀਕ ਕਣੀਆਂ।
ਹੈਂ?
ਬਰੀਕ ਬਰੀਕ ਕਣੀਆਂ।
ਬਰੀਕ ਬਰੀਕ ਕਣੀਆਂ ਡਿੱਗ ਰਹੀਆਂ ਨੇ, ਇੰਨੀ ਘੈਂਟ ਠੰਡੀ ਠੰਡੀ ਹਵਾ ਚੱਲ ਰਹੀ ਹੈ, ਬਹੁਤ ਮਜ਼ਾ ਆ ਰਿਹਾ।
ਐਡੀ ਦੂਰ ਮਮਤਾ ਹੁਣ ਤੇਥੋਂ ਤੁਰਿਆ ਨਹੀਂ ਜਾਣਾ, ਤੂੰ ਨੇੜੇ ਹੋ ਜਾ। ਪਰਲੇ ਵਿਹੜੇ 'ਚ ਬਹਿ ਜਾ।
ਹਾਂ, ਨੇੜੇ ਨੇੜੇ ਹੁੰਨੀ ਆ ਮੈਂ।
ਹਾਂ, ਕਮਰੇ ਦੇ ਕੋਲੇ।
ਇੱਥੋਂ ਮੇਰਾ ਆਪਣਾ ਤੂਤ ਦਿਖਾ ਦੇ।
ਹੁਣ ਦਿਖਾਤਾ।
ਦਿਖਾਤਾ?
ਹਾਂ।
ਖੜ ਜਾ, ਹੁਣ ਹਵਾ ਆ ਗਈ। 1, 2, 3, ਚੱਲ ਬਈ ਡੱਬਾ। ਦੇਖ ਮੰਮੀ, ਦੇਖੇ, ਦੇਖੇ ਮੰਮੀ। 1, 2, 3, ਚੱਕ ਦੇ ਡੱਬਾ ਫੱਟੇ।
ਆ ਜਾ, ਭੱਜਿਆ ਨਹੀਂ ਜਾਣਾ।
ਹਾਂ, ਭੱਜਿਆ ਭੱਜਿਆ ਮੈਂ ਕਿਹਾ ਤੁਰਿਆ ਵੀ ਨਹੀਂ।
ਆ ਗਿਆ ਰੱਬ ਤਾਂ।
ਆ ਜਾ ਫਿਰ।
ਆ ਜਾ, ਆ ਜਾ।
ਹੁਣ ਨਜ਼ਾਰਾ ਆ ਗਿਆ ਹਨਾ ਮੰਮੀ? ਮੈਨੇ ਮੰਮੀ ਦੇਖੀ ਉੱਥੇ ਜਾ ਕੇ ਐਂ ਕਰਿਆ, ਮੈਂ ਤਾਂ ਊਂ ਕਰਿਆ ਤੀ, ਮੈਨੂੰ ਕੀ ਪਤਾ ਵੀ ਰੱਬ ਮੇਰੀ ਉਹ ਸੁਣ ਰਿਹਾ। ਮੈਨੇ ਜਾ ਕੇ ਉੱਥੇ ਐਂ ਕਰਤਾ, 1 2 3 ਰੱਬਾ ਸਟਾਰਟ। ਬਾਈ ਲੱਗ ਗਿਆ ਮੀਂਹ ਪੈਣ ਉਸੇ ਟਾਈਮ ਹੀ। ਆਹ ਰੱਬ ਦਾ ਝੜੀ ਬਣ ਗਈ ਦੜਾਕ ਦੜਾਕ।
ਹੋਰ।
ਫਿਰ ਦੇਖੀ, ਫਿਰ ਇੱਕੋ ਲਖਤ ਜੇ ਬੰਦ ਹੋ ਗਿਆ ਜਮੀ ਵੀ, ਮਤਲਬ ਐ ਜੋ ਗਿਆ ਰੁਕ ਗਿਆ। ਮੈਂ ਕਿਹਾ ਹੈਂ, ਚਾਰ ਕੁ ਕਣੀਆਂ ਪਾ ਕੇ ਰੱਬ ਦਾ ਹੋ ਗਿਆ, ਹੋ ਗਿਆ। ਮੈਂ ਫੇਰ ਐਂ ਕਰੇ ਅੱਖਾਂ ਜਿਹੀਆਂ ਬੰਦ, ਮੈਂ ਕਿਹਾ 1 2 3 ਰੱਬਾ ਸਟਾਰਟ। ਫਿਰ ਦੁਬਾਰਾ ਆ ਗਿਆ। ਮੇਰੇ ਕਹਿਣ ਤੇ ਚੱਲ ਰਿਹਾ ਅੱਜ ਦਾ ਰੱਬ।
ਮੀਂਹ ਪਵਾਉਣ ਸਿੱਖ ਗਈ ਤੂੰ।
ਬਸ ਬਾਈ, ਤੁਸੀਂ ਮੈਨੂੰ ਦੱਸ ਦਿਓ ਹੁਣ ਜਿਹੜੇ ਜਿਹੜੇ ਏਰੀਏ 'ਚ ਮੀਂਹ ਪਵਾਉਣਾ ਹੈ, ਮੈਂ ਰਿਕਵੈਸਟ ਕਰ ਦੂੰ ਰੱਬ ਨੂੰ, ਰੱਬ ਮੇਰੀ ਸੁਣ ਰਿਹਾ ਹੈਗਾ।
ਸੁਣਦਾ ਹੁੰਦਾ ਹੈਗਾ ਧੀਆਂ ਦੀ।
ਹਾਂ, ਮੈਂ ਰਿਕਵੈਸਟ ਕਰ ਦੂੰਗੀ ਵੀ ਰੱਬਾ ਜਾ ਕੇ ਆਹ ਏਰੀਏ 'ਚ ਮੀਂਹ ਪਾ। ਆਪਣਾ ਏਰੀਏ ਦਾ ਨਾਮ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਹੜੇ ਏਰੀਆ 'ਚ ਤੁਸੀਂ ਚਾਹੁੰਦੇ ਹੋ ਵੀ ਮੀਂਹ ਆਵੇ। ਫਿਰ ਮੈਂ ਉੱਧਰਲੀ ਸਾਈਡ ਨੂੰ, ਹੁਣ ਸਾਡੇ ਤਾਂ ਬੱਦਲਵਾਈ ਹੋਈ ਵੀ ਹੈ, ਫਿਰ ਮੈਂ ਰੱਬ ਨੂੰ ਉੱਧਰਲੀ ਸਾਈਡ ਹੀ ਭੇਜ ਦੂੰ। ਅੱਜ ਕੰਮ ਤਾਂ ਮੈਥੋਂ ਕੋਈ ਨਹੀਂ ਬਣਿਆ ਹੈਗਾ। ਮੈਨੂੰ ਜਾਲੀਆਂ ਧੋਣ ਲਾਇਆ ਸੀ, ਮੈਂ ਉਰੋਂ ਸਿਰ ਦਰਦ ਦੀ ਪਹਿਲਾਂ ਹੀ ਗੋਲੀ ਲੈ ਕੇ ਗਈ ਸੀ। ਉੱਥੇ ਜਾ ਕੇ ਬੈਠੇ ਬੈਠੇ ਹੋਰ ਮੈਨੂੰ ਤਾਂ ਐਂ ਹੋਣ ਲੱਗ ਗਿਆ ਵੀ ਮੈਨੂੰ ਚੱਕਰ ਆਉਂਦੇ ਨੇ, ਕਿਉਂਕਿ ਬੱਦਲਵਾਈ ਕਰਕੇ ਨਾ ਇੰਨੀ ਗਰਮੈਸ਼ ਹੋ ਰਹੀ ਸੀ, ਇੰਨੀ ਗਰਮੈਸ਼। ਉਂਝ ਤਾਂ ਮੈਨੂੰ ਲੱਗਦੀ ਬਹੁਤ ਘੱਟ ਹੁੰਦੀ ਹੈ, ਬਟ ਅੱਜ ਦਾ ਪਤਾ ਨਹੀਂ ਕੀ ਆ। ਅੱਜ ਸਵੇਰੇ ਦਵਾਈ ਵੀ ਨਹੀਂ ਲਈ, ਕਿਉਂਕਿ ਮੇਰੀ ਦਵਾਈ ਮਤਲਬ ਰਾਤ ਪੂਰੀ ਹੋ ਗਈ ਸੀ, ਖਤਮ ਹੋ ਗਈ ਸੀ ਮਤਲਬ ਰਾਤ, ਤੇ ਸਵੇਰ ਦੀ ਅੱਜ ਦੀ ਹੈ ਨਹੀਂ ਸੀ ਮੇਰੇ ਕੋਲ। ਹੁਣ ਮੇਰੀ ਡਾਕਟਰ ਨਾਲ ਫੋਨ 'ਤੇ ਗੱਲ ਹੋਈ ਤੇ ਮੈਡੀਸਨ ਮਤਲਬ ਉਹਨਾਂ ਨੇ ਮੈਨੂੰ ਲਿਖ ਕੇ ਦੇਤੀ ਤੇ ਮੈਂ ਭੇਜਤੀ ਉਹਦੀ ਪਰਚੀ ਮੇਰੇ ਬ੍ਰਦਰ ਨੂੰ, ਤੇ ਉਹ ਲਿਆ ਕੇ ਮੈਨੂੰ ਦੇ ਦੂਗਾ। ਪਹਿਲਾਂ ਮੇਰੀ ਹੋਰ ਵੀ ਇੱਕ ਬਾਈ ਸੀਗੇ, ਉਹ ਮੈਡੀਸਨ ਉਹ ਕਰਦੇ ਹੁੰਦੇ ਸੀ ਵੀ ਮਤਲਬ ਭੇਜਦੇ ਹੁੰਦੇ ਸੀ ਮੇਰੇ ਲਈ। ਹੁਣ ਉਹ ਵਿਚਾਰੇ ਥੋੜ੍ਹਾ ਜਿਹਾ ਬਿਜ਼ੀ ਚੱਲ ਰਹੇ ਨੇ, ਤਾਂ ਹੀ ਮੈਂ ਸੋਚ ਰਹੀ ਹਾਂ ਵੀ ਕਾਹਨੂੰ ਉਹਨਾਂ ਨੂੰ ਡਿਸਟਰਬ ਕਰਨਾ, ਵੀ ਚਲੋ ਇੱਕ ਵਾਰ ਦੀ ਦਵਾਈ ਮੈਂ ਖੁਦ ਮੰਗਵਾ ਲੈਂਦੀ ਹਾਂ। ਤੇ ਹੁਣ ਤੱਕ ਮੈਨੂੰ ਲੱਗਦਾ ਸਾਰੀ ਹਨਾ ਮੰਮੀ ਆਪਣੀ ਤਿੰਨ ਵਾਰ ਇੱਕ ਦਵਾਈ ਖੁਦ ਲਈ ਹੋਣੀ, ਤਿੰਨ ਵਾਰ ਉਹਨਾਂ ਨੇ ਭੇਜੀ ਹੈ ਹਨਾ।
ਹਾਂ।
ਤੇ ਚਲੋ ਬਾਕੀ ਵਾਹਿਗੁਰੂ ਜੀ ਤੰਦਰੁਸਤੀਆਂ ਦੇਣ। ਉਹਨਾਂ ਦਾ ਥੋੜ੍ਹਾ ਜਿਹਾ ਕੰਮ ਜ਼ਿਆਦਾ ਚੱਲ ਰਿਹਾ, ਉਹ ਖੁਦ ਵੀ ਡਾਕਟਰ ਨੇ, ਤੇ ਵਾਹਿਗੁਰੂ ਬਸ ਕੰਮ ਉਹਨਾਂ ਦਾ ਤਰੱਕੀਆਂ 'ਚ ਹੀ ਰੱਖੇ। ਸੋ ਮੈਨੂੰ ਐਵੇਂ ਸੀ ਵੀ ਚੱਲ ਕਾਹਨੂੰ ਕਿਸੇ ਦਾ ਕੰਮ ਚੜਾਉਣਾ, ਵੀ ਮੈਂ ਖੁਦ ਹੀ ਮੈਡੀਸਨ ਆਪਣੀ ਮੰਗਾ ਲਾਂ ਇਸ ਵਾਰ। ਤਾਂ ਕਰਕੇ ਮੈਨੇ ਫਿਰ ਮੇਰੇ ਭਰਾ ਨੂੰ ਹੀ ਬੋਲਤਾ।
ਤੇ ਬਾਕੀ ਅੱਜ ਕੰਮ ਕਾਰ ਵਾਲਾ ਤਾਂ ਤੁਹਾਨੂੰ ਪਤਾ ਹੈਗਾ, ਕੋਈ ਐਡਾ ਲੱਗਿਆ ਨਹੀਂ, ਪਰ ਫਿਰ ਵੀ ਤੁਸੀਂ ਬਲੌਗ ਨੂੰ ਸਟਾਰਟ ਤੋਂ ਲੈ ਕੇ ਲਾਸਟ ਤੱਕ ਦੇਖਿਆ, ਉਹਦੇ ਲਈ ਸਭ ਦਾ ਦਿਲ ਤੋਂ thank you. ਸਾਰੇ ਜਣੇ ਲੱਗੇ ਰਹੋ ਕੰਮਾਂ 'ਚ। ਜੀਰੀ ਵਾਲਿਆਂ ਨੂੰ ਤਾਂ ਸੱਚੀ ਅੱਜ ਮਜ਼ਾ ਜਿਹਾ ਆ ਗਿਆ ਹੋਣਾ ਵਿਚਾਰਿਆਂ ਨੂੰ।
ਹੋਰ ਠੰਡ ਹੋ ਗਈ ਪੈ ਗਏ।
ਮੰਮੀ, ਕਿੰਨੀਆਂ ਕੁ ਲੱਗ ਗਈਆਂ ਜੀਰੀਆਂ ਕੀ ਰਹਿੰਦੀਆਂ ਨੇ?
ਨਾ, ਬਹੁਤ ਪਈਆਂ ਹਜੇ ਤਾਂ ਥੋੜੀਆਂ ਲੱਗੀਆਂ, ਜ਼ਿਆਦੇ ਪਈਆਂ।
ਵਿਚਾਰਿਆਂ ਨੂੰ ਕਿੰਨੀ ਗਰਮੀ ਆ ਨਾ, ਕਿੰਨਾ ਵੀ ਮਤਲਬ ਗਰਮ ਪਾਣੀ, ਥੱਲੇ ਆਏ ਗਾਰਾ ਵੀ, ਮਤਲਬ ਪੈਰ ਗਲ ਜਾਂਦੇ ਨੇ ਵਿੱਚ।
ਹੋਰ।
ਮਤਲਬ ਦੇਖਦੇ ਹੁੰਦੇ ਸੀ ਸਕੂਲ ਟਾਈਮ 'ਚ, ਤੇ ਬਾਕੀ ਮੇਰੀ ਖੁਦ ਦੀ ਮਾਂ ਵੀ ਲਾਉਂਦੀ ਰਹੀ ਹੈ। ਤੇ ਜਦੋਂ ਮੰਮੀ ਜੀਰੀ ਲਾਉਂਦੇ ਹੁੰਦੇ ਸੀ, ਉਦੋਂ ਮਤਲਬ ਮੈਂ ਬਿਲਕੁਲ ਠੀਕ ਹੁੰਦੀ ਸੀ। ਉਦੋਂ ਮੈਂ ਫਿਰ ਮੇਰੀ ਮੰਮੀ ਵਾਸਤੇ ਡੇਲੀ ਰੋਟੀ ਰੂਟੀ ਬਣਾ ਕੇ ਰੱਖਦੀ ਹੁੰਦੀ ਸੀ, ਰੋਟੀ ਸਬਜ਼ੀ, ਤੇ ਰਾਤ ਨੂੰ ਮੈਂ ਉੱਠ ਕੇ ਮੰਮੀ ਦੇ ਲੱਤਾਂ ਵਗੈਰਾ ਵੀ ਦੱਬਦੀ ਹੁੰਦੀ ਸੀ। ਤੇ ਉਹ ਸਾਰਾ ਹੁਣ ਮੈਨੂੰ ਲੱਗਦਾ ਮੰਮੀ ਤੇਰੇ ਸਿਰ ਮੈਨੇ ਜਿਹੜੀ ਬੀੜੀਆਂ ਚਾੜਤੀਆਂ ਸੀ, ਉਹ ਰੱਬ ਨੇ ਤਰਾਤੀਆਂ।
ਉਹ ਲਾਉਣੀਆਂ ਪੈ ਉਹ ਲਹਾਤੇ।
ਤੇ ਹੁਣ ਉਹ ਵੀਡੀਓ ਡਬਲ ਦੀਆਂ ਵੀ ਟ੍ਰਿਪਲ ਹੋ ਹੋ ਕੇ ਲੈ ਗਈਆਂ।